So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਉੱਠ ਚੁੱਕੇ ਹਾਂ ਤੇ I hope ਤੁਸੀਂ ਵੀ ਬਹੁਤ ਵਧੀਆ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਣੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਸਾਡੇ ਰੀਤੇ ਤੋਂ। ਤੁਹਾਨੂੰ ਪਤਾ ਮੈਂ ਇੱਥੇ ਪੈ ਕੇ ਵਲੌਗ ਕਿਉਂ ਬਣਾ ਰਹੀ ਹਾਂ। ਵੈਸੇ ਮੈਂ ਉੱਠ ਕੇ ਬਾਹਰ ਗਈ ਹੋਈ ਸੀ ਤੇ ਇਹਨੇ ਮੈਨੂੰ ਆਵਾਜ਼ ਮਾਰ ਕੇ ਬੁਲਾਇਆ ਕਿ ਮੰਮਾ ਮੇਰੇ ਕੋਲੇ ਆਓ, ਠੀਕ ਹੈ। ਮੈਂ ਆਈ ਹਾਂ ਤੇ ਪਤਾ ਕੀ ਕਹਿੰਦਾ, ਇਹ ਰੋਣ ਲੱਗ ਗਿਆ। ਦੇਖ, ਆਹ ਦੇਖ, ਇਹ ਰੋਂਦਾ ਪਿਆ ਵਾ। ਇਹ ਕਹਿੰਦਾ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ। ਮੈਂ ਕਿਹਾ ਕਿਉਂ? ਵੀ ਮੈਂ ਕਿੱਥੇ ਜਾਣਾ ਛੱਡ ਕੇ, ਹਨਾ, ਮੈਂ ਤਾਂ ਮੈਨੂੰ ਆਪਣੇ ਬੱਚਿਆਂ ਤੋਂ ਵੱਧ ਕੇ ਕੁਝ ਨਹੀਂ ਹੈ। ਤੇ ਕਹਿੰਦਾ ਮੈਨੂੰ ਰਾਤ ਸੁਪਨਾ ਆਇਆ, ਤੁਸੀਂ ਮੇਰੇ ਸੁਪਨੇ 'ਚ ਮਰ ਗਏ। ਹੈ ਓਏ, ਇਹਦੇ ਮੂੰਹੋਂ ਸੁਣਦੇ ਆਪਾਂ ਕੀ ਸੁਪਨਾ ਆਇਆ। ਦੱਸੀ ਕੀ ਸੁਪਨਾ ਆਇਆ ਹੈ? ਦੱਸ ਦੇ ਚੱਲ। ਨਹੀਂ, ਹੁਣ ਇਹਦਾ ਮੂਡ ਨਹੀਂ ਸੈੱਟ ਹੈਗਾ, ਮਤਲਬ ਰੋ ਕੇ ਹਟਿਆ, ਬਹੁਤ ਜ਼ਿਆਦਾ ਰੋਇਆ ਗਾਇਸ, ਬਹੁਤ ਜ਼ਿਆਦਾ। ਚਲੋ ਆਪਾਂ ਤਾਂ ਕਹਿੰਦੇ ਆ ਕਿਸੇ ਦੀ ਵੀ ਮਾਂ ਨੂੰ ਕੁਛ ਨਾ ਹੋਵੇ, ਬੱਚਿਆਂ ਨੂੰ ਦਿਲ ਇਦਾਂ ਹੁੰਦਾ ਵਾ। ਮੈਂ ਫੀਲ ਕੀਤਾ ਉੱਠਦਿਆਂ ਹੀ ਕਿ ਜਦੋਂ ਇਹਨੇ ਕਿਹਾ ਮੈਨੂੰ ਛੱਡ ਕੇ ਨਾ ਜਾਓ ਤੁਸੀਂ। ਸੁਪਨੇ ਸੱਚ ਨਹੀਂ ਹੁੰਦੇ ਓਏ, ਉੱਠ ਜਾ ਤੂੰ। ਬਾਬੇ ਅੱਗੇ ਅਰਦਾਸ ਕਰੀਦੀ ਹੁੰਦੀ ਆ, ਬਾਬਾ ਜਿਹੜਾ ਮਾੜਾ ਸੁਪਨਾ ਕਦੇ ਸੱਚ ਨਾ ਹੋਵੇ। ਇਹ ਮੇਰੀ ਜਾਨ ਹੈ ਤਾਂ। ਉਹ ਦੇਖ ਰੋਈ ਜਾਂਦਾ, ਅਜੇ ਵੀ ਰੋਈ ਜਾਂਦਾ, ਦੇਖੋ ਕੋਈ ਲੋਨੇ ਆਈ ਜਾਂਦੇ ਇਹਨੂੰ। ਇਹਨੇ ਮੈਨੂੰ ਵੀ ਲਵਾ ਦੇਣਾ ਲੱਗਦਾ। ਤੂੰ ਮੈਨੂੰ ਨਾ ਰਵਾ ਦੀ, ਉੱਠ ਜਾ। ਸਾਰੀਆਂ ਮਾਵਾਂ ਨੂੰ ਨਾ ਰੱਬ ਤੰਦਰੁਸਤੀ ਰੱਖੇ, ਸਾਰੇ ਬੱਚਿਆਂ ਨੂੰ, ਸਾਰੇ ਪਰਿਵਾਰਾਂ ਨੂੰ। ਤੈਨੂੰ ਛੱਡ ਕੇ ਜਾਂਦਾ ਮੈਂ, ਤੈਨੂੰ ਨਹੀਂ ਛੱਡ ਕੇ ਜਾਂਦਾ ਮੈਂ, ਤੈਨੂੰ ਨਹੀਂ ਛੱਡ ਕੇ ਜਾਂਦਾ ਮੈਂ। ਉਮਰ ਵੱਧ ਗਈ, ਤੈਨੂੰ ਪਤਾ ਜਦੋਂ ਬੰਦਾ ਸੁਪਨੇ 'ਚ ਮਰ ਜਾਵੇ ਨਾ ਜਿਹੜਾ ਬੰਦਾ, ਉਹਦੀ ਉਮਰ ਵੱਧ ਜਾਂਦੀ ਹੈ। ਮੇਰੀ ਉਮਰ ਹੋਰ ਵੱਧ ਗਈ। ਤੇ ਚਲੋ ਠੀਕ ਹੈ ਗਾਈਜ਼, ਅਜੇ ਚਾਹ ਪੀਣੀ ਆ ਅਸੀਂ। ਮੈਂ ਤਾਂ ਕਿਚਨ 'ਚ ਸੀਗੀ, ਮੈਨੂੰ ਆਵਾਜ਼ਾਂ ਮਾਰ ਮਾਰ ਕੇ ਕਹਿੰਦਾ ਮੇਰੇ ਕੋਲੇ ਆ ਕੇ ਪਾਓ ਇੱਕ ਮਿੰਟ, ਮੇਰੇ ਨਾਲ ਪਾਓ ਇੱਕ ਮਿੰਟ। ਸਾਰੀ ਰਾਤ ਨਾਲ ਮੇਰੇ ਨਾਲ ਪਿਆ ਰਹਿੰਦਾ, ਪਤਾ ਨਹੀਂ ਕਿਹੋ ਜਿਹੇ ਭੈੜੇ ਭੈੜੇ ਸੁਪਨੇ ਦੇਖਦਾ ਰਹਿੰਦਾ ਇਹ ਗੰਦਾ ਬੱਚਾ। ਇਹ ਮੇਰੀ ਜਾਨ ਆ। ਤੇ ਚਲੋ ਠੀਕ ਹੈ ਗਾਈਜ਼, ਬਾਏ ਬਾਏ, ਆਪਾਂ ਮਿਲਦੇ ਆ ਰੁਕ ਕੇ ਤੁਹਾਨੂੰ।
ਸੋ ਗਾਇਜ਼, ਆਪਾਂ ਉੱਠ ਚੁੱਕੇ ਹਾਂ। ਉੱਠ ਕੇ ਨਹਾ ਧੋ ਕੇ ਮੈਂ ਤਾਂ ਹੋ ਗਿਆ ਤਿਆਰ ਸ਼ਿਆਰ, ਪਾ ਲਈ ਆਪਾਂ ਟੀ-ਸ਼ਰਟ ਵਾਲੀ ਹੁੱਡੀ। ਮੰਮਾ ਲੱਗੇ ਹੋਏ ਨੇ ਉਹੀ ਮਲਾਈ ਨੂੰ ਰੜਕਣ, ਰੜਕਣ ਨਹੀਂ ਘੁਲਣ ਲੱਗੇ ਨੇ।
ਸੱਚੀ ਬਣਦੀ ਨਹੀਂ, ਪਤਾ ਨਹੀਂ ਇਹਨੂੰ ਕੀ
ਮੈਂ ਤੁਹਾਨੂੰ ਦੱਸਾਂ ਕਿਵੇਂ ਬਣੂਗੀ। ਤੁਸੀਂ ਆਹ ਤੁਸੀਂ ਆਹ ਦੇਖੋ।
ਹੋ ਤਾਂ ਗਿਆ ਦੇ ਮੱਖਣ ਤਾਂ। ਆ ਦੇ ਬਸ ਹੁਣ ਸੇਕ ਦਵਾ ਲੈਣਾ ਮਾੜਾ ਜਿਹਾ।
ਦੇਖਦੇ ਆਪਾਂ ਪਾਂਦੀ।
ਤੂੰ ਉਹ ਦੇ ਮੈਨੂੰ ਬਰਫ਼ ਕੱਢ ਕੇ ਦੇ ਮਾੜੀ ਜਿਹੀ।
ਗਾਇਜ਼, ਇਹ ਪਤਲਾ ਪਤਲਾ ਮੱਖਣ ਬਣ ਗਿਆ, ਆਪਾਂ ਇਹਨਾਂ ਨੂੰ ਬਰਫ਼ ਕੱਢ ਕੇ ਦਿੰਨੇ ਆ। ਗਾਇਜ਼ ਦਾ ਖਜ਼ਾਨਾ। ਗਾਇਜ਼, ਘਰੇ ਚੱਲ ਰਹੀਆਂ ਸਾਫ ਸਫਾਈਆਂ, ਮੀਨਾ ਆਂਟੀ ਅੱਜ ਆਈ ਨਹੀਂ, ਰੀਤਾ ਆਪਣੇ ਝਾੜੂ ਪੋਚਾ ਲਾ ਕੇ ਹਟਾ ਤੇ ਮੈਂ ਅੰਦਰੋਂ ਸਮਾਨ ਸਮੂਨ ਚੱਕਦਾ ਫਿਰਦਾ ਵਾਂ। ਮੈਨੂੰ ਤਾਂ ਬਹੁਤ ਕੰਮ ਨੇ ਗਾਇਜ਼। ਪਹਿਲਾਂ ਆਪਾਂ ਸਫਾਈ ਕਰਦੇ ਹਾਂ ਸਾਰੀ।
ਵਾਹਿਗੁਰੂ ਜੀ, ਮੇਰੇ ਬਿਨਾ ਕੋਈ ਕੰਮ ਨਹੀਂ ਕਰਦਾ ਇਸ ਘਰੇ। ਤੇ ਚਲੋ ਗਾਇਸ, ਹੁਣ ਆਪਾਂ ਫ੍ਰੀ ਹੋ ਕੇ ਮਿਲਦੇ, ਸਾਰਾ ਸਮਾਨ ਚੱਕ ਚੁੱਕ ਕੇ। Bye bye. ਤੇ ਗਾਇਸ, ਆਪਾਂ ਸਾਫ ਸਫਾਈਆਂ ਕਰ ਚੁੱਕੇ ਹਾਂ ਸਾਰੇ ਦਿਨ। ਦੱਸਿਓ ਜਿਵੇਂ ਤੇ ਲਵੈਂਡਰ ਕਲਰ ਦਾ ਗੋਲ ਪਰਨਾ ਕਿੱਦਾਂ ਦਾ ਲੱਗਦਾ? ਅਮਾ, ਕਿੱਦਾਂ ਦਾ ਲੱਗਦਾ ਗੋਲ ਪਰਨਾ?
ਵਧੀਆ ਲੱਗਦਾ।
ਗਾਇਸ, ਅੱਜ ਮੈਂ ਪੱਗ ਦਾ ਪਰਨਾ ਹੀ ਬੰਨ੍ਹ ਲਿਆ। ਚਲੋ ਆਪਾਂ ਚੱਲਦੇ ਹਾਂ ਅੰਦਰ। ਮੈਂ ਥੱਕ ਗਈ, ਕੰਮ ਕਰਕੇ ਬਹਿ ਜਾਂਦੇ ਹਾਂ। ਮੰਮਾ, ਮੈਂ ਥੱਕ ਗਈ।
ਬਾਹਰ ਪਲੇਟ ਪਈ ਆ, ਚੱਕ ਕੇ ਦੇ।
ਇਹ ਨਹੀਂ ਕਹਿੰਦੇ,
ਟੇਬਲ ਤੇ ਨਾਲੇ ਕੱਪੜਾ ਮਾਰ।
ਇਹ ਨਹੀਂ ਕਹਿੰਦੇ, ਕੋਈ ਨਾ ਪੁੱਤ, ਬਹਿ ਜਾ 2 ਮਿੰਟ।
ਆ ਭੱਜ ਕੇ ਆਈ, ਗੈਸ ਘੱਟ ਕਰੇ। ਭੱਜ ਕੇ, ਭੱਜ ਕੇ।
ਕਰਤਾ। ਗਾਇਸ, ਚਲੋ ਕਪੜਾ ਮਾਰੀਏ। ਗਾਇਸ, ਬਾਹਰ ਅੱਜ ਗਲੀ 'ਚ ਕੋਈ ਵੀ ਨਹੀਂ ਹੈਗਾ, ਇਸ ਕਰਕੇ ਆਪਾਂ ਗੇਟ ਲਾ ਦਿੰਦੇ ਹਾਂ। ਦੇਖੋ ਗਾਇਸ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣ ਪੰਥ ਮਹਾਰਾਜ ਕੇ।
ਸੋ ਗਾਇਜ਼, ਆਪਾਂ ਰੋਟੀ ਰੂਟੀ ਖਾ ਕੇ ਹੋ ਗਏ ਫ੍ਰੀ। ਅੱਜ ਆਪਾਂ ਕਾਕਾ ਨੂੰ ਦਿਖਾਇਆ ਨਹੀਂ ਆਪਣਾ। ਅੱਜ ਕਾਕਾ ਹੋ ਗਿਆ 8 ਦਿਨਾਂ ਦਾ।
ਹਾਂ, ਅੱਜ 8 ਦਿਨਾਂ ਦਾ ਹੋ ਗਿਆ ਹਨਾ।
ਸੋ ਗਾਇਸ, ਆਪਾਂ ਹੁਣ ਜਾਣੇ ਪਏ ਹਾਂ, ਕਿੱਥੇ ਜਾਣੇ ਪਏ ਆ?
ਆਪਾਂ ਚੱਲੇ ਆ ਘੁੰਮਣੇ।
ਗਾਇਸ, ਫਿਰ ਅੱਜ ਅਸੀਂ ਕੰਮ ਚੱਲੇ ਆ ਕਿਤੇ, ਜੋ ਕਿ ਸੀਕ੍ਰੇਟ ਕੰਮ ਆ।
ਅਸੀਂ ਕੰਮ ਚੱਲੇ ਆ, ਕੰਮ।
ਤਾਂ ਚਲੋ ਹੁਣ ਆਪਾਂ ਕੰਮ ਕਰਕੇ ਫ੍ਰੀ ਹੋ ਕੇ ਫਿਰ ਮਿਲਦੇ ਤੁਹਾਨੂੰ। ਤਾਂ ਸਾਰੇ ਜਾਣੇ ਬਣੇ ਰਹੋ ਵਲੋਗ ਨਾਲ, ਅੱਗੇ ਵੀ ਦੇਖਿਓ ਕੀ ਹੁੰਦਾ। ਤਾਂ ਚਲੋ ਚੱਲਦੇ ਹੁਣ, ਫਿਰ ਮਿਲਦੇ ਫ੍ਰੀ ਹੋ ਕੇ। Bye bye.
ਉਹ ਚੱਕ
ਲੈ ਲਿਆ ਮੈਂ। ਚੁੱਪ ਨਹੀਂ, ਬਰਾਬਰ ਮਾਰਦਾ, ਬਰਾਬਰ ਮਾਰੇਗਾ, ਬਰਾਬਰ ਮਾਰੂੰਗਾ ਹੁਣ ਤੂੰ।
ਟੱਟੀ ਖਾ ਲਾ ਮੇਰੀ।
ਭੌਂਕਦਾ ਕਿਵੇਂ ਕੁੱਤਿਆ।
ਇੰਨੀ ਵੀ ਖਾ ਲਾ, ਲਿੰਦਾ ਫਰਾਈ ਖਾ ਲਿੰਦਾ। ਫਿਰ ਆਪਣੀ ਵਾਰ ਤੂੰ ਸੀ ਸੀ ਨਾ ਕਰ ਕਰ, ਇੰਨੀ ਵਾਰੀ ਮਾਰਤਾ, ਮੈਂ ਇੱਕ ਵਾਰੀ ਵੀ ਠੀਕ ਆ। ਲਿੰਦਾ ਫਰਾਈ ਖਾ ਲਾ, ਟੱਟੀ ਖਾ ਲਾ, ਕੁੱਤੇ ਦੀਆਂ ਮਿੰਗ ਨਾ ਖਾ ਲਾ, ਖਾ ਲੈ ਕੁੱਤੇ।
ਰੀਤ, ਮੈਂ ਜੁੱਤੀ ਬਣਾਈ।
ਐ ਮੰਮੀ।
ਲੈ ਲੈ।
ਬੋਲ, ਬੋਲ ਹੁਣ। ਕਰ, ਕਰ ਬਕਵਾਸ, ਕਰ ਬਕਵਾਸ, ਕਰ, ਕਰ ਬਕਵਾਸ।
ਹੁਣ ਤੇ ਕਿਆ ਹੀ। ਗਾਇਸ,
ਕਰ ਬਕਵਾਸ।
ਅਸੀਂ ਕੰਮ ਤੋਂ ਫ੍ਰੀ ਹੋ ਗਏ ਤੇ ਘਰੇ ਆ ਗਏ ਆ। ਮੈਨੂੰ ਹੁਣ ਘਰੇ ਆ ਕੇ ਕੁੱਟਣ ਲੱਗ ਗਏ ਨੇ, ਦੇਖ ਲਓ ਚੱਪਲਾਂ ਨਾਲ ਗਾਇਸ।
ਨਹੀਂ, ਭੌਂਕਦਾ ਕਿਵੇਂ ਤੂੰ ਕੁੱਤੇ, ਭੌਂਕਦਾ ਕਿਵੇਂ ਤੂੰ?
ਅਸੀਂ ਕਿਹਾ ਕੱਲਾ ਟੱਟੀ ਵਾਲਾ, ਹੋਰ ਮੈਂ ਕੀ ਕਿਹਾ ਵਾ? ਆ ਬਾ ਖਾ ਕੇ ਦੇਖੋ, ਖਾ ਕੇ ਦੇਖੋ ਕਿੰਨੀ ਖਿੱਚ ਕੇ ਵੱਜਦੀ ਹੈ, ਦੱਸਦਾ ਤੇਰੀ ਮੰਮੀ ਨੂੰ।
ਮੇਰਾ ਨਾ ਕੋਈ ਪੱਟਦਾ।
ਦੱਸਦਾ ਪਿੰਦੀ ਨੂੰ, ਨਹੀਂ ਦੱਸਦਾ। ਚੱਲਾਂ ਮੈਂ ਘਰ ਛੱਡ ਕੇ।
ਦਫਾ ਹੋ ਜਾ, ਨਿਕਲ ਜਾ ਘਰੋਂ ਬਾਹਰ, ਹੋ ਜਾ, ਹੋ ਜਾ, ਹੋ ਜਾ ਬਾਹਰ ਘਰੋਂ।
ਯਾਰ, ਇੰਨਾ ਟਾਈਮ ਥੋੜੀ ਲਾਈਦਾ ਵਾ।
ਗਾਇਸ, ਇੱਕ ਮਿੰਟ। ਮੈਂ ਚੱਲ ਵੀ ਜਾਣਾ।
ਬਕਵਾਸ।
ਇਹ ਟੱਟੀ ਸਵਾਦ ਨਹੀਂ ਲੱਗੀ, ਦੁਬਾਰਾ ਕਰਕੇ ਕਰਨਾ।
ਗੰਦ ਨਾ ਮਾਰਿਆ ਕਰ ਹਰ ਵੇਲੇ, ਹਰ ਵੇਲੇ ਗੰਦ।
ਹਰ ਵਾਲੇ ਮੂੰਹ ਦੇ ਉੱਤੇ ਇੱਕ ਗੰਦ ਜਿਹਾ ਕਾਹਤੋਂ ਰੱਖਦਾ।
ਮਨਿੰਦਰ ਨਾ ਐਵੇਂ।
ਗਾਇਸ, ਮੰਮਾ ਨੇ ਵੀ ਚਾਹ ਪੀਤੇ, ਚਾਹ ਨਾਲ ਪਤਾ ਕੀ ਖਾਦਾ? ਕੁਛ ਨਹੀਂ ਖਾਦਾ। ਚਾਹ ਨਾਲ ਕੁਝ ਖਾਣ ਨੂੰ ਨਹੀਂ। ਤੁਹਾਨੂੰ ਕੀ ਲੱਗਿਆ ਮੈਂ ਕਹੂੰਗਾ ਉਹ ਖਾਦਾ? ਨਹੀਂ ਨਹੀਂ ਮੰਮਾ, ਮੈਂ ਕਹਿੰਦਾ ਹੀ ਨਹੀਂ।
ਗੰਦ ਮਾਰ ਲੱਗਣਾ ਇਹਨੂੰ, ਪਿਓ ਨੂੰ ਬੰਦ ਕਰ ਲਿਆ ਕਰ, ਪਿਓ ਨੂੰ ਬੰਦ ਕਰ ਲਿਆ ਕਰ ਇਹਨੂੰ।
ਚਲੋ ਹੁਣ ਨਹੀਂ ਮਾਰਦਾ।
ਸਾਰਾ ਗੰਦ ਭਰ ਦਿੰਦਾ ਵਿੱਚ।
ਲਾ ਦੇ, ਠੀਕ ਆ।
ਗਾਇਸ, ਆ ਮੇਰੀ ਸੋਹਣੀ ਜੀ ਮੰਮਾ, ਮੈਂ ਭਲਾ ਮੋਟੀ ਜੀ ਆ, ਪਰ ਕੋਈ ਮੰਮਾ ਮੋਟੀ ਨਹੀਂ ਮੈਂ ਗਿਆ ਮੰਮਾ ਹੁਣ।
ਮੋਟ ਮੋਟ ਕਿਹਨੂੰ ਕਿਹਾ?
ਕਹਿ ਤੂੰ ਤੇ
ਤੇਰੀ ਕਮਾਈ ਖਾਣੀ ਆ ਮੈਂ? ਨਹੀਂ, ਆਪਦਾ ਆਪਦਾ ਕਰਕੇ ਖਾਣੇ ਆ।
ਮੋਟ ਕਿਹਨੂੰ ਕਿਹਾ?
ਪਰ ਖਾਈ
ਹਾਂ,
ਮੋਟੇ ਕਿਹਨੂੰ ਕਿਹਾ?
ਜੋ ਮੈਂ ਖਾ ਆਵਾਂ।
ਜਿੱਦੇ ਤੂੰ ਖਵਾਏਂਗਾ ਨਾ, ਉਦੇ ਕਹਿ ਦੀ।
ਕੀ ਮੋਟੇ ਆ?
ਓਏ ਓਏ ਓਏ, ਕਹਿੰਦਾ ਆਪਦਾ ਕਰਕੇ ਖਾਂਦੇ ਆ।
ਆਏ ਆਏ ਗੰਦਾ।
ਚਵਲਾ ਕੰਮ ਕਹਿ ਰਹੀ ਆ ਮੈਂ, ਆਪਦੀ ਮਿਹਨਤ ਹੱਥਾਂ ਨਾਲ ਕਰਕੇ ਖਾਂਦੇ ਆ।
ਆਪਦਾ ਕੰਮ ਕਰਕੇ ਕਹਿੰਦੇ, ਟੱਟੀ ਕਰਕੇ ਤਾਂ ਨਹੀਂ ਗਿਆ।
ਹਾਂ ਲੈ,
ਆ ਦੇਖ ਰਿਹਾ, ਤਾਂ ਨਾ ਕਰਕੇ ਐਸਾ ਨਾ ਕਰਦਾ।
ਬਕਵਾਸ ਨਾ ਕਰਿਆ ਕਰ ਤੂੰ। ਅੱਛਾ
ਉਹਨੇ ਚ ਕਰਨੀ ਦਿਖਾਈ ਆ ਉਹ ਮੰਨੀ ਮੈਂ ਕੀਤੀ।
ਹਾਂ, ਖਾਈ ਉਹਨੇ।
ਆਂਟੀ, ਤੁਸੀਂ ਵੀ ਹੱਥ ਕਰਕੇ ਆਪਣਾ ਕਰਕੇ ਖਾਂਦੇ ਹੋ?
हम्म। बात ये और ये लैट्रिन मार के बात कर रहा है ना दीदी।
ਹੱਥਾਂ ਨਾਲ ਕਰਦੇ ਆ।
ਮੈਨੂੰ ਕਹਿੰਦਾ ਮੋਟੀ ਆ। ਮੈਂ ਕਿਹਾ ਜਦੋਂ ਤੂੰ ਕਮਾ ਕੇ ਖਵਾਏਂਗਾ ਉਦੋਂ ਦੱਸਿਆ ਹੁਣ ਅਸੀਂ ਆਪਦਾ ਕਰਕੇ ਖਾਂਦੇ ਆ।
ਆ ਆ।
ਕੰਮ ਕਰਕੇ ਕਿਹਾ ਮੈਂ ਕੁੱਤੇ।
ਮੈਂ ਹੁਣ ਗਾਇਸ।
ਜੁੱਤੀ ਲਾ ਲੈਣੀ ਹੈ ਮਨਿੰਦਰ, ਅੱਗੇ ਥੋੜੀਆਂ ਪਈਆਂ ਨੇ।
ਅੱਛਾ, ਤੁਸੀਂ ਆਪਣਾ ਕਰਕੇ ਨਹੀਂ ਖਾਂਦੇ? ਕਰਕੇ ਖਾਂਦੇ ਹੋ ਕੰਮ ਕਰਕੇ।
ਯਾਰ ਤੂੰ ਕਿਉਂ ਗੰਦ ਬਕਵਾਸ ਕਾਹਤੋਂ ਕਰਦਾ ਮੈਂ? ਕੁੱਤਾ, ਕੁੱਤਾ ਹੈ ਤੂੰ, ਇੱਕ ਨੰਬਰ ਦਾ ਕੁੱਤਾ ਹੈ ਤੂੰ।
ਹਾਂ।
ਮੰਮੀ।
ਆਂਟੀ, ਤੁਸੀਂ ਵੀ ਆਪਣਾ ਕਰਕੇ ਖਾਂਦੇ ਹੋ?
नहीं।
ਨਹੀਂ।
ਨਹੀਂ, ਇਹ ਲੋਕਾਂ ਦਾ ਕਰਕੇ ਖਾਂਦੇ ਆ।
ਰੀਤਾ ਦਾ ਸੀਵਲ ਆ ਗਿਆ। ਗਾਇਸ, ਇੱਕ ਵਾਰੀ ਹਾਸੇ ਵਾਲੀ ਗੱਲ ਹੋਰ ਕੀਤੀ, ਮੰਮਾ ਦਾ ਸੁਸੂ ਨਿਕਲੇ ਲੋ ਵਿੱਚ। ਮੰਮਾ, ਰਾਤ ਕੀ ਹੋ ਗਿਆ ਸੀਗਾ? ਛਾਤੀ 'ਚ ਮਾਰ, ਛਾਤੀ 'ਚ ਤੇ ਛਾਤੀ 'ਚ
ਰਾਤ ਇਹਦੇ ਪਤਾ ਨਹੀਂ ਕੀ ਹੋਇਆ।
ਨਹੀਂ
ਪਾਣੀ ਲੱਗ ਗਿਆ ਸੀ।
ਰਾਤ ਅਸੀਂ ਰੋਟੀ ਖਾਂਦੇ ਬਹੁਤ ਸੀ।
ਆ, ਨਹੀਂ ਆ, ਮੈਂ ਨਾ ਐ ਕਰਕੇ ਨਾ, ਮੈਨੂੰ ਨਾ ਮਿਰਚ ਜਿਹੀ ਲੱਗੀ, ਮੈਂ ਨਾ ਪਾਣੀ ਪੀਣ ਲੱਗਾ, ਇਹਦੇ ਵਿੱਚ ਚੀਕ ਮਾਰਤੀ, ਮੇਰਾ ਪਾਣੀ ਵਿੱਚ ਨਿਕਲ ਗਿਆ। ਕਹਿੰਦਾ ਛਾਤੀ 'ਚ ਮਾਰ।
ਕਹਿੰਦਾ ਤੇ ਛਾਤੀ 'ਚ ਮੁੱਕੀ ਮਾਰ।
छाती
ਉਹ ਆਇਆ ਨਹੀਂ ਮਾਰਦੇ ਹੁੰਦੇ ਗੇ।
अच्छा अच्छा।
ਕਹਿੰਦਾ ਤੇ ਛਾਤੀ 'ਚ ਮੁੱਕੀ ਮਾਰ, ਛਾਤੀ 'ਚ।
नीचे मार नहीं, छाती मुक्की मार।
ਛਾਤੀ 'ਚ ਮੁੱਕੀ ਮਾਰ, ਕਹਿੰਦਾ ਤੇ ਛਾਤੀ 'ਚ ਮੁੱਕੀ ਮਾਰ, ਇਹ ਕਹਿੰਦਾ।
ਤੂੰ ਵੀ ਆਪਣਾ ਕਰਕੇ ਖਾਣਾ?
ਨਹੀਂ ਜੀ।
ਤੂੰ ਮੇਰਾ ਹੀ ਖਾਣਾ।
हाँ।
ਇਹ ਤੁਸੀਂ ਸਾਡਾ ਖਾਂਦੇ ਹੋ, ਉਸਦਾ ਆਪਦਾ ਖਾਂਦੇ ਨਾ, ਤੁਸੀਂ ਸਾਡਾ ਖਾਂਦੇ ਹੋ।
ਆਏ ਆਏ ਗੰਦੇ।
हाँ।
ਹਨਾ ਮੀਨਾ?
ਕੀ ਕਰਕੇ ਖਾਂਦੇ ਹੋ?
हाँ, ये बात मम्मी ने बोली।
ਇਹ ਬਣਦੀ ਹੈ ਗੱਲ।
ਤਾਂ ਚਲੋ ਗਾਇਸ, ਮਿਲਦਾ ਤੁਹਾਨੂੰ।
ਹਾਂ ਨਹੀਂ, ਹੁਣ ਕਾਹਤੋਂ ਚੱਲੋ ਗਾਇਸ?
ਤੇ ਚੱਲ ਗਾਇਸ ਹੁਣ।
ਗਾਇਸ ਸੁਣ ਲੈ, ਸੁਣ ਲੈ, ਇਹ ਸਾਡਾ ਖਾਂਦੇ ਆ, ਇਹ ਦੋਨੇ ਜਣੇ ਸਾਡਾ ਖਾਂਦੇ ਆ।
ਤੇ ਚਲੋ ਗਾਇਸ।
ਗਾਇਸ ਗਾਇਸ, ਸਾਨੂੰ ਪਤਾ ਹੀ ਨਹੀਂ ਹੁੰਦਾ ਕੀ ਆ।
ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕੀ।
ਗਾਇਸ, ਮੇਰੇ ਘਰ ਦੇ ਕੰਮ ਕਰਕੇ ਖਾਂਦੇ, ਹੋਰ ਕੀ ਕਰਕੇ ਖਾਂਦੇ? ਗੰਦੀ ਸੋਚ, ਪੈਰ ਦੀ ਮੋਚ।
ਤੁਸੀਂ ਕੀ ਸੋਚਿਆ?
ਤੁਸੀਂ ਕੀ ਸੋਚ ਰਹੇ ਹੋ?
ਕੀ ਸੋਚਿਆ? ਕੀ ਸੋਚਿਆ ਗਾਇਸ ਵੀ ਮੰਮਾ ਆਪਣਾ ਕਰਕੇ ਖਾਂਦੇ? ਆਪਣੇ ਕਰਕੇ ਖਾਂਦੇ, ਲੋਕਾਂ ਦਾ ਨਹੀਂ ਖਾਂਦੇ, ਆਪਣੇ ਹੀ ਖਾਂਦੇ ਆ, ਆਪਣੇ ਹੀ।
ਲੋਕਾਂ ਦਾ ਖਾਂਦੇ ਆ।
ਤੁਸੀਂ ਖਾਂਦੇ ਹੋ ਸਾਡਾ ਕੁੱਤਿਓ, ਤੁਸੀਂ ਖਾਂਦੇ ਹੋ।
ਓਏ ਓਏ,
ਮਨਿੰਦਰ ਹਟ ਜਾ ਕਰ ਨਾ ਯਾਰ, ਤੰਗ ਨਾ ਕਰਿਆ ਕਰ। ਲਿਆ ਕੱਪੜੇ ਚੱਕ, ਮਾੜੀ ਜਿਹੀ ਐਡ ਕਰੀਏ ਕੱਪੜਿਆਂ ਦੀ।
ਕੰਮ ਕਰਦਾ ਤਾਂ ਹੈਗਾ, ਕੰਮ ਕਰਦਾ ਤਾਂ ਹੈਗਾ, ਹੋਰ ਕਿਵੇਂ ਕਰੀਦਾ ਕੰਮ?
ਬਣਾ ਲਿਆ ਕਰੋ,
ਹਾਂ,
ਬਸ ਕਰਿਆ ਕਰ।
ਜਵਾਕ ਦੇ ਕੋਈ ਫੀਲਿੰਗਸ ਨੂੰ ਸਮਝਦਾ ਹੀ ਨਹੀਂਗਾ।
ਸੋ ਗਾਇਜ਼ ਆ ਦੇਖੋ, ਆਪਾਂ ਸਿਲੈਕਟ ਕਰਦੇ ਆ ਇਹਦੇ ਚੋਂ। ਅੱਜ ਮੇਰਾ ਇਰਾਦਾ ਵਾ ਕਿ ਆਹ ਸੂਟ ਤੁਹਾਨੂੰ ਮੈਂ ਪਾ ਕੇ ਦਿਖਾਵਾਂ, ਇਹ ਮੈਨੂੰ ਬਹੁਤ ਪਸੰਦ ਹੈ।
ਗਾਇਸ ਸ਼ੇਰ
ਠੀਕ ਹੈ, ਸ਼ੇਰ ਸ਼ੇਰ ਦੇਖੋ। ਇੱਕ ਗਾਇਜ਼ ਇੱਕ ਮੈਂ ਗੱਲ ਦੱਸਣੀ ਸੀਗੀ ਸੱਚ, ਕੱਲ ਆਪਾਂ ਨਾ ਇਹ ਵਾਲਾ ਰੈੱਡ ਇਦਾਂ ਦਾ ਟਰਾਈ ਕਰਿਆ ਸੀਗਾ, ਠੀਕ ਹੈ, ਤੇ ਮੈਨੂੰ ਨਾ ਉਹਦੇ 'ਚ ਕਈ ਜਣਿਆਂ ਦੇ ਮੈਸੇਜ ਆਏ ਸੀ, ਕਹਿੰਦੇ ਕਿ ਤੁਸੀਂ ਮਤਲਬ ਕਿਉਂ ਇਹ ਟਾਈਟ ਟਾਈਟ ਕਿਉਂ ਲੱਗ ਰਿਹਾ। ਵੈਸੇ ਰੀਜ਼ਨ ਪਤਾ ਕੀ ਸੀਗਾ, ਸੱਚ ਦੱਸਾਂ, ਐਕਸਲ ਸਾਈਜ਼ ਰੀਤ ਨੇ ਪਾ ਲਿਆ ਸੀ ਤੇ ਐਲ ਸਾਈਜ਼ ਮੈਨੂੰ ਦਿੱਤਾ ਸੀ, ਇਹ ਰੀਜ਼ਨ ਸੀਗਾ। ਠੀਕ ਹੈ, ਅੱਜ ਆਪਾਂ ਦੇਖ ਕੇ ਪਾਵਾਂਗੇ ਤੇ ਮੇਰੇ ਐਕਸਲ ਹੀ ਆਉਂਦਾ ਵਾ, ਮੈਂ ਐਕਸਲ ਸਾਈਜ਼ ਪਾਉਂਗੀ। ਆ ਦੇਖੋ, ਠੀਕ ਹੈ, ਆਹ ਵਾਲਾ ਐਕਸਲ ਸਾਈਜ਼ ਆ, ਤੁਹਾਨੂੰ ਵੇਅਰ ਕਰਕੇ ਦਿਖਾਉਣੀ।
ਦੇਖੋ ਮੇਰੇ ਮੰਮਾ ਕਿੱਡੇ ਮੋਟੇ ਆ।
ਸੋ ਗਾਇਜ਼ ਆ ਦੇਖ ਲਓ ਤੁਸੀਂ, ਮੈਂ ਆਹ ਸੂਟ ਵੇਅਰ ਕੀਤਾ ਏ ਤੇ ਆਹ ਹਾ ਐਡਾ ਆਨੰਦ ਆ ਰਿਹਾ ਨਾ ਸੂਟ ਪਾ ਕੇ, ਪੁੱਛੋ ਨਾ। ਮੈਂ ਕਹਿੰਦੀ ਬਿਲਕੁਲ ਮੈਨੂੰ ਰਿਲੈਕਸ ਫੀਲ ਹੋ ਰਿਹਾ। ਇਹਦੇ ਨਾਲ ਇੱਕ ਪਾਕਟ ਵੀ ਹੈ ਇੱਧਰ, ਠੀਕ ਹੈ, ਬਹੁਤ ਵਧੀਆ। ਤੁਸੀਂ ਵੀ ਜਲਦੀ ਜਲਦੀ ਪਰਚੇਜ਼ ਕਰ ਲਓ। ਜਿਹੜਾ ਮੈਂ ਇਸ ਤੋਂ ਪਹਿਲਾਂ ਸੂਟ ਪਾਇਆ ਹੋਇਆ ਸੀ ਨਾ, ਜਿਹੜਾ ਉਤਾਰਿਆ ਹੁਣੇ, ਮੈਨੂੰ ਇਦਾਂ ਲੱਗਦਾ ਜਿੱਦਾਂ ਸੱਪ ਨੇ ਕੰਜ ਲਾਈ ਹੁੰਦੀ ਆ, ਇੰਨਾ ਸੌਫਟ ਹੈ।
ਇੰਨਾ ਸੌਫਟ ਹੈ ਇਹ,
ਤੇ ਉਹ ਵਾਲਾ ਸੂਟ ਮੈਂ ਲੈ ਕੇ ਆਂਦਾ ਸੀ ਉੱਥੋਂ ਡੀ ਮਾਰਟ ਤੋਂ ਨਾ, ਡੀ ਮਾਰਟ ਤੋਂ ਲਿਆਂਦਾ ਸੀ 900 ਰੁਪਏ ਦਾ, ਠੀਕ ਹੈ। ਐਡਾ ਮੈਂ ਕਹਿੰਦੀ ਹਾਂ ਉਹ ਨਾ ਗਾਰਾ ਹੀ ਬਣਿਆ ਪਿਆ ਹੁਣ, ਮੈਨੂੰ ਉਹ ਬਿਲਕੁਲ ਪਸੰਦ ਨਹੀਂ ਹੈ।
ਤੇ ਸ਼ਰਿੰਕ ਵੀ ਹੋ ਗਿਆ, ਸ਼ਰਿੰਕ ਵੀ ਹੋ ਗਿਆ।
ਸ਼ਰਿੰਕ ਵੀ ਹੋ ਗਿਆ ਇੱਥੇ ਤੱਕ, ਇੰਨਾ ਇੰਨਾ ਤਾਂ ਸੀਗਾ ਹੀ ਉਹ ਨਾ, ਤੇ ਉਹ ਇੰਨਾ ਹੋ ਗਿਆ, ਇੰਨਾ ਇੰਨਾ ਸ਼ਰਿੰਕ ਹੋ ਗਿਆ, ਪਤਾ ਨਹੀਂ ਉਹ ਤਾਂ ਨੂੰ ਚੜ ਗਿਆ।
ਆ ਕੱਪੜਾ ਜਾਂਦਾ ਕਿੱਥੇ ਐ ਹੋ ਕੇ?
ਤੇ ਫਿਰ ਮੈਂ ਉਹਦਾ ਪਤਾ ਮੈਂ ਕੀ ਕਰਦੀ ਹਾਂ, ਉਹਦਾ ਜਿਹੜਾ ਉਹ ਆ ਨਾ ਪਜਾਮਾ ਏ, ਉਹਦੇ ਵਿੱਚ ਦੇ ਲੈਂਦੀ ਉਹ ਕਮੀਜ਼ ਉੱਤੋਂ ਕਰਕੇ, ਫਿਰ ਉਹ ਮੇਰੇ ਪਾਉਣ ਲਾਇਕ ਹੁੰਦਾ ਏ, ਅਦਰਵਾਈਜ਼ ਨਹੀਂ, ਉਹ ਬਹੁਤ ਚੜ ਗਿਆ ਹੋਇਆ। ਠੀਕ ਹੈ, ਤੇ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲੇ ਬਹੁਤ ਸਾਰੇ ਕਲਰ ਆਏ ਹੋਏ ਨੇ। ਆ ਦੇਖੋ, ਆ ਚੈੱਕ 'ਚ ਬਹੁਤ ਸੋਹਣਾ ਕਲਰ ਹੈ, ਆ ਬਲੈਕ 'ਚ ਹੈਗਾ ਏ, ਇਹ ਆ ਬਲੂ 'ਚ ਵੀ ਹੈ, ਦੇਖੋ ਕਿੱਡਾ ਸੋਹਣਾ। ਤੇ ਇੱਕ ਆ ਵੀ ਹੈ, ਇਹ ਜਿੱਦਾਂ ਹੁੰਦਾ ਵਾ ਫੌਜੀਆਂ ਵਾਲਾ ਕਲਰ ਹਨਾ, ਮਿਲਟਰੀ ਸ਼ੇਡ। ਆ ਦੇਖੋ, ਆ ਲਾਈਟ ਕਲਰ 'ਚ ਵੀ ਬਹੁਤ ਸੋਹਣੇ ਆ। ਆਹ ਵਾਲਾ ਇਹ ਚੀਜ਼ ਬਹੁਤ ਜਲਦੀ ਸੇਲ ਹੋ ਰਹੀ ਆ, ਲਾਈਟ ਸੋਬਰ ਕਲਰ ਹੈ ਨਾ ਜਿਹੜੇ, ਲਾਈਟ ਕਲਰ ਬਹੁਤ ਜਲਦੀ ਸੇਲ ਹੁੰਦੇ ਆ। ਤੇ ਆ ਇਹ ਵੀ ਚੈੱਕ 'ਚ ਆ, ਤੇ ਇਹ ਜਿਹੜਾ ਮੈਂ ਵੇਅਰ ਕੀਤਾ ਹੀ ਹੋਇਆ ਇਹ ਉਹੀ ਹੈ। ਤੇ ਇਹਨਾਂ 'ਚ ਪੀਸਸ ਵਾਧੂ ਨੇ, ਆਪਣੇ ਕੋਲੇ ਸਟਾਕ ਵਾਧੂ ਹੈ, ਤੁਸੀਂ ਬਸ ਆਰਡਰ ਕਰੋ। ਠੀਕ ਹੈ ਜੀ, ਆਰਡਰ ਕਰੋ ਵੱਧ ਤੋਂ ਵੱਧ, ਜਿੰਨੇ ਮਰਜ਼ੀ ਪੀਸ ਮੰਗਵਾਓ। ਤੇ ਸ਼ਿਪਿੰਗ ਸਾਰਿਆਂ ਨੂੰ ਬਿਲਕੁਲ ਫ੍ਰੀ ਆ, ਦਿੱਲੀ, ਹਰਿਆਣਾ, ਪੰਜਾਬ ਸ਼ਿਪਿੰਗ ਬਿਲਕੁਲ ਫ੍ਰੀ ਹੈ। ਤੇ ਮੇਰੇ ਸੂਟ ਪਾਇਆ ਦੱਸੋ ਕਿਦਾਂ ਦਾ ਲੱਗ ਰਿਹਾ। ਤੇ ਮੈਨੂੰ ਬਹੁਤ ਜ਼ਿਆਦਾ ਕੰਫਰਟ ਫੀਲ ਹੋ ਰਿਹਾ। ਹਾਂ, ਮੈਨੂੰ ਤਾਂ ਨਾ ਸਕੂਨ ਮਿਲ ਰਿਹਾ ਸਵਰਗਾਂ 'ਚ ਸੱਚੀ ਮੈਂ ਤਾਂ।
ਸਵਰਗਾਂ 'ਚ
ਤੇ ਬਾਕੀ ਅੱਜ ਰੀਤ ਨੇ ਪਾਇਆ ਨਹੀਂ, ਇਹ ਆਪਦਾ ਉਹੀ ਜੀਨ ਟੌਪ ਪਾ ਕੇ ਬੈਠਾ, ਉਹ ਦੇਖ ਲਓ, ਐ ਛੀ ਗੰਦਾ ਜੀਨ ਟੌਪ।
ਸੁਸਤੀ।
ਇਸ ਵੇਲੇ ਗਾਇਸ ਇਹਨੂੰ ਸੁਸਤੀ ਪੈ ਜਾਂਦੀ ਆ, ਠੀਕ ਹੈ, ਇਸ ਕਰਕੇ ਇਹ ਉਹ ਨਹੀਂ ਕਰਦਾ।
ਗਾਇਸ ਇਹਦੇ ਚਪੇੜੇ ਵੱਜਣ ਵਾਲੇ ਆ।
ਵੈਸੇ ਆਪਣੇ ਕੋਲੇ ਬਹੁਤ ਜ਼ਿਆਦਾ ਸਟਾਕ ਪਿਆ ਹੋਇਆ, ਹਜੇ ਕੁਝ ਖੋਲਣ ਵਾਲਾ ਹੈ, ਬਸ ਤੁਸੀਂ ਆਰਡਰ ਕਰੋ ਫਟਾਫਟ। ਇਹ ਤਾਂ ਹੁਣੀ ਅਸੀਂ ਕਰਕੇ ਹਟੇ ਆ ਸੇਲ, ਤਾਂ ਕਰਕੇ ਇੱਥੇ ਇਦਾਂ ਹੀ ਖਿਲਾਰਿਆ ਪਿਆ। ਮੈਂ ਕਿਹਾ ਚਲੋ ਨਾਲ ਨਾਲ ਮੈਂ ਐਡ ਵੀ ਕਰ ਦੇਣੀ ਆ। ਇਹ ਵਾਲੇ ਕੱਲ ਨੂੰ ਇਦਾਂ ਦਾ ਕੁਝ ਵੇਅਰ ਕਰਕੇ ਦਿਖਾਵਾਂਗੇ, ਬਟਨ ਬਣੇ ਹੋਏ ਨੇ ਇਹਦੇ ਤੇ, ਠੀਕ ਹੈ।
ਮੰਮਾ, ਆਹ ਕਲਰ ਰਹਿ ਗਿਆ।
ਹਾਂ, ਫਿਰ ਤੈਨੂੰ ਮੈਂ ਕਿਹਾ ਨਾ ਕੋਈ ਕਲਰ ਰਹਿ ਗਿਆ ਵਾ। ਆਹ ਦੇਖੋ, ਇੱਕ ਇਹ ਵੀ ਹੈਗਾ ਹੈ।
ਗਾਇਸ ਇਹ ਲਾਸਟ ਪੀਸ ਆ।
ਇਹ ਆਪਾਂ ਖੋਲ ਕੇ ਦਿਖਾਉਂਦੇ ਆ।
ਇਹ ਛੇਤੀ ਛੇਤੀ ਲੈ ਲਓ।
ਇਹ ਸਿੰਗਲ ਪੀਸ ਰਹਿ ਗਿਆ। ਤੇ ਵੈਸੇ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਆਰਡਰ ਕਰੋ, ਆਪਣੇ ਕੋਲ ਸਟਾਕ ਹੈਗਾ ਏ। ਆ ਦੇਖੋ, ਇਹ ਵੀ ਬਹੁਤ ਵਧੀਆ ਹੈ ਔਰ ਫ੍ਰੀ ਸਾਈਜ਼ ਹੈ ਗਾਇਸ। ਆ ਦੇਖੋ, ਫ੍ਰੀ ਸਾਈਜ਼ ਬਿਲਕੁਲ, ਜਿੰਨਾ ਮਰਜ਼ੀ ਮੋਟਾ ਬੰਦਾ ਇਹਨੂੰ ਪਾ ਸਕਦਾ ਹੈ, ਠੀਕ ਹੈ। ਕੋਈ ਫਟਣ ਦਾ ਕੋਈ ਡਰ ਨਹੀਂ ਹੈਗਾ, ਕੁਝ ਨਹੀਂ ਹੈ। ਸਭ ਤੋਂ ਵੱਡੀ ਗੱਲ ਇਹ ਦੱਸਾਂ ਕਿ ਜਿੰਨਾ ਮਰਜ਼ੀ ਬੰਦਾ ਮੋਟਾ ਹੋਵੇ ਚ ਪਤਲਾ ਲੱਗਦਾ।
ਮੇਰੇ ਵਰਗਾ।
ਆ ਦੇਖ, ਆ ਦੇਖ ਲਓ, ਮੈਂ ਪਤਲੀ ਲੱਗ ਰਹੀ ਹਾਂ ਨਾ, ਕੁਛ ਤਾਂ ਮੈਂ ਹੋ ਗਈ ਹਾਂ ਪਤਲੀ ਤੇ ਕੁਛ ਇਹ ਪਾ ਕੇ ਜ਼ਿਆਦਾ ਲੱਗ।
ਡਾਈਟ ਫੋਲੋ ਕਰਦੇ, ਰਾਤ ਦੇ 8-8 ਰੋਟੀਆਂ ਖਾ ਕੇ।
ਸੋ 15-16 ਰੋਟੀਆਂ ਬਸ ਰਾਤ ਨੂੰ ਖਾ ਲਈਦੀਆਂ ਨੇ, ਫਿਰ ਆਪਾਂ ਡਾਈਟਿੰਗ ਤੇ।
ਅੱਛਾ।
ਫਿਰ ਸਵੇਰ ਨੂੰ ਆਪਣਾ ਕੰਮ ਕਰੀਦਾ।
ਓਏ ਗਾਇਜ਼, ਇੱਕ ਇੱਕ ਚੀਜ਼ ਆ ਦੇਖੋ, ਇਹਦੇ ਦੋਨੇ ਸਾਈਡਾਂ ਜੇਬਾਂ ਨੇ। ਆ ਦੇਖੋ,
ਓ ਮਾਈ ਗੋਡ।
ਇਹ ਸ਼ੇਰ ਵਾਲੇ ਸੂਟ ਤੇ ਇੱਕ ਸਾਈਡ ਜੇਬ ਹੈ ਤੇ ਇਹਦੇ ਦੋਨੇ ਸਾਈਡਾਂ ਨੇ।
ਇਹ ਵੀ ਸਟਾਈਲ ਮਾਰਨ ਨੂੰ ਆ ਨਾ ਸ਼ੇਰ ਵਾਲਾ ਇਦਾਂ।
ਆ ਫਿਰ ਸ਼ੇਰ ਵਾਲਾ ਸਟਾਈਲ ਐ ਕਰਕੇ ਮੂਸੇ ਵਾਲਾ ਮੂਸੜਾ।
ਸਿੰਘਮ।
ਨਹੀਂ ਨਹੀਂ, ਇਦਾਂ ਨਹੀਂ, ਇਦਾਂ ਐ ਸੀਗਾ।
ਨਹੀਂ, ਮੂਸੇ ਵਾਲਾ ਐ ਕਰਦਾ ਹੁੰਦਾ, ਐ ਕਰ।
ਇਹ ਸਿੰਘਮ ਹੀ ਆ, ਇਹ ਪੰਜਾਬੀ ਸਿੰਘਮ ਆ।
ਹਾਂ, ਉਹ ਸਿੰਘਮ ਐ ਕਰਦਾ ਹੁੰਦਾ, ਲੇਡੀ ਸਿੰਘਮ।
ਲੇਡੀ ਸਿੰਘਮ।
ਮੈਨੂੰ ਨੀਂਦ ਆਈ ਜਾਂਦੀ ਹੈ।
ਪੁਲਿਸ ਕੀ ਵਰਦੀ ਸ਼ੇਰ।
ਆ ਦੇਖ ਇੱਧਰ ਨੇਸਤੀ ਸਸਤੀ।
ਉੱਥੇ ਤਾਂ ਰੱਖ।
ਸਾਡੇ ਕੱਪੜਿਆਂ 'ਚ ਪੈ ਗਿਆ। ਚਲੋ ਗਾਇਸ, ਆਪਾਂ ਤੁਹਾਨੂੰ ਮਿਲਦੇ ਹਾਂ ਹੁਣ, ਰੁਕ ਕੇ ਅਸੀਂ ਆਪਣਾ ਸਟੋਰ ਸਟੂਲ ਲਾ ਲਈਏ ਬਾਹਰ ਹੁਣ। ਚਲੋ ਬਾਏ ਬਾਏ ਕਰੋ। ਗਾਇਸ ਗਲੀ 'ਚ ਬਹਿ ਕੇ ਖਾ ਰਹੇ ਨੇ ਰੋਟੀ ਪ੍ਰਸ਼ਾਦਾ। कैसा बना है प्रसादा? मैंने बनाया है, मेरे ही प्यारा डांसर आ।
ਟੈਨਸ਼ਨ ਦੀ ਤਾਂ ਖੈਰ ਆ, ਮੈਂ ਕਿਹਾ ਚੱਪਲਾਂ ਪਾ ਕੇ ਤਾਂ ਨੀ ਲਾਈ ਜਾਂਦਾ।
अच्छा, कैसा लगा खाना दाना? ਗਾਇਸ ਪਿੱਛੇ ਸਾਡੇ ਬੱਚੇ ਖੇਡਦੇ ਪਏ ਨੇ, ਤੁਹਾਨੂੰ ਦਿਖਾਉਂਦੇ ਆ। ਗਾਇਸ ਪਿੱਛੇ ਸਾਡੇ ਬੱਚੇ ਖੇਡ ਰਹੇ ਆ, ਦੇਖੋ ਸਾਰੇ ਬੈਠੇ, ਮੈਂ ਵੀ ਬੈਠਾ ਮੰਮੀ ਦੇ ਕੋਲ।
ਸਤਿ ਸ਼੍ਰੀ ਅਕਾਲ ਜੀ, ਆਏ ਨੀ?
ਮੁੰਡਾ ਕੋਲੇ ਬੈਠਾ, ਹੁਣ ਮੁੰਡੇ ਨੂੰ ਇੱਕ ਵਾਰ ਨਹੀਂ ਪੁੱਛਿਆ। ਚਾਰ ਰੋਟੀਆਂ ਪਲੇਟ ਚੌਲਾਂ ਦੀ ਖਾ ਕੇ ਮੁੰਡੇ ਨੂੰ ਇੱਕ ਵਾਰ ਨਹੀਂ ਪੁੱਛਿਆ, ਪੁੱਤ ਖਾਣੀ ਆ?
ਤੂੰ ਬੜਾ ਮੈਨੂੰ ਪੁੱਛਦਾ ਮੈਂ। ਮੇਰੀ ਕੁੜੀ ਨੇ ਬਣਾ ਕੇ ਦਿੱਤਾ ਮੈਨੂੰ।
ਪੁੱਛਿਆ ਅੰਦਰ ਕੁੜੀ ਨੂੰ ਤੁਹਾਡੀ ਨੂੰ ਕਹਿ ਕੇ ਕੌਣ ਆਏ ਵੀ ਪਰੌਂਠੇ ਬਣਾ ਦੇ ਮੰਮੀ ਨੂੰ।
ਹਾਂ, ਸਵਾਦ ਆਣਾ।
ਮੈਂ ਨੂਨ ਭੁੱਕ ਲਿਆ ਉੱਤੇ ਹੁਣ।
ਹੁਣ ਮੈਂ ਪਾ ਕੇ ਲੈ ਕੇ ਦੇਣਾ। ਗਾਇਸ, ਅੱਜ ਸਾਡੀ ਗਲੀ ਚ ਰੌਣਕ ਹੀ ਬੜੀ ਹੋਈ ਪਈ ਆ।
ਵਿਆਹ ਹੈ।
ਵਿਆਹ ਗਾਇਸ, ਉਹ ਦੇਖੋ ਵਿਆਹ। ਉਹ ਉੱਥੇ ਹੈਗਾ ਜੀ ਵਿਆਹ, ਉਹ ਉੱਥੇ, ਉਹ ਦੇਖੋ, ਹੋ ਰਿਹਾ ਵਿਆਹ ਸਾਡੀ ਗਲੀ 'ਚ। ਸਾਨੂੰ ਵੀ ਬੁਲਾਇਆ ਗਿਆ ਸੀ। ਮੰਮਾ, ਵਿਆਹ ਆ ਗਿਆ, ਵਿਆਹ ਆ ਗਿਆ। ਅੱਜ ਸਾਨੂੰ ਗਲੀ ਵਿੱਚ ਵਿਆਹ ਆ ਗਿਆ। ਅੱਜ ਨਹੀਂ, ਕਿੰਨੀ ਨੂੰ ਆ?
ਸਾਬੀ ਕੋ।
गाइस, साबी को हो गया, बताना कितनी तरीक बता रहे हैं हम आपको, साबी को है। ਹਾਂ ਓਏ, ਜੂੜੀ ਨਹਾ ਲਿਆ ਕਰ।
ਹੈਲੋ ਗਾਇਸ ਕਰ।
ਉਰੇ ਹਾਂ, ਹੈਲੋ ਕਰਨਾ ਕਰ। ਹੈਲੋ। ਨਹਾਉਂਦਾ ਨਹੀਂ ਤੂੰ?
ਆਏ ਕਹਿ hello guys.
Hello.
Hello guys.
ਨਾ ਸਾਡੀ ਵਾਲੀ ਕੁੜੀ ਪਾਗਲ ਆ। ਤੂੰ ਮੇਰੇ ਨਾਲ, ਹਾਂ, ਰੁਕ ਜਾ।
ਝੂਠ ਬੋਲ ਰਿਹਾ।
ਤੂੰ ਮੇਰੇ ਨਾਲ ਮੈਚਿੰਗ ਕਰੀ ਫਿਰਦੀ ਆ। ਹੈਂ? ਤੂੰ ਮੇਰੇ ਨਾਲ ਮੈਚਿੰਗ ਕਰੀ ਫਿਰਦੀ ਆ। ਤੂੰ ਮੇਰੇ ਨਾਲ ਮੈਚਿੰਗ ਕਰੀ ਫਿਰਦੀ ਆ, ਲਵੈਂਡਰ ਲਵੈਂਡਰ।
Hello guys.
ਉਹ ਦੇਖੋ ਹੁਣ ਕਿਵੇਂ ਆਇਆ।
ਪੱਤੇ ਵੰਡੋ, ਪੱਤੇ ਵੰਡੋ, ਆ ਗਿਆ।
ਸੁਣ ਲਓ, ਹੈਲੋ ਗਾਇਸ।
ਹੈਪੀ ਭਾਈ।
ਹੈਪੀ ਭਾਈ।
Hello guys.
Guys, ਆ ਕੁੜੀ ਨੂੰ ਫੋਲੋ ਕਰ ਲਓ ਤੁਸੀਂ।
ਗਾਇਸ।
ਬਸ ਕਰ, ਹੈਲੋ ਗਾਇਸ।
Hello guys. Hello guys.
ਤੁਸੀਂ ਗਾਇਸ ਨੂੰ ਪਾਗਲ ਨਾ ਕਰਦੇ ਹੋ ਹੈਲੋ ਹੈਲੋ ਕਰਕੇ।
ਬੂ ਹਾਏ ਬੂ। ਨੱਚ ਕੇ ਦਿਖਾ ਦੇ।
ਨੱਚ ਕੇ ਦਿਖਾ ਦੇ।
ਮੈਨੂੰ ਕਾਰ ਤੇ ਬਿਠਾ ਦੇ ਦੇ।
ਚੱਲ ਉੱਥੇ ਨੱਚ ਕੇ ਦਿਖਾ, ਫਿਰ ਬਿਠਾਊਂਗਾ। ਫਿਰ ਕਾਰ ਦੇ ਅੰਦਰ ਬਿਠਾਊਂਗਾ। ਆ ਕੇ ਚੱਲ, ਇਹਨੂੰ ਨੱਚਾ। ਪੱਕਾ ਕਾਰ ਦੇ ਅੰਦਰ ਬਿਠਾਊਂਗਾ, ਨੱਚ ਕੇ ਦਿਖਾ। ਹੈਂ?
ਗਾਣਾ ਕੌਣ ਲਾਊ?
ਮੈਂ ਗਾਊਂਗਾ ਗਾਣਾ।
ਸੁਣਾਈ।
ਮੈਂ ਸਟਾਰਟਿੰਗ ਦਾ।
ਚੱਲ ਬੋਲ, ਨੱਚ।
ਬੋਲਾ।
ਕਿਹੜੇ ਗਾਣੇ ਤੇ ਨੱਚੇਂਗੀ? ਤਮਾਸ਼ੇ ਵਾਲੇ ਤੇ? ਹੈਂ? ਕਿਹੜਾ ਸੀਗਾ? ਬਿੱਲੀ ਵਾਂਗ ਰੱਚ ਪੱਕੇ ਜਿਹੜੇ ਮਾਰੇ ਮਾਰੇ ਨੀ, ਤੇਰੇ ਟੂਕਣੇ ਚ ਜੜ ਦੇਵਾਂ ਥਾਪਾ ਥਾਪਾ ਨੀ, ਹਾਏ ਬੂ ਹਾਏ ਬੂ, ਇਹ ਤਮਾਸ਼ਾ ਤਮਾਸ਼ਾ, ਹਾਏ ਬੂ ਹਾਏ ਬੂ, ਇਹ ਤਮਾਸ਼ਾ।
ਆ
ਦੇਖੋ ਗਲੀ 'ਚ ਗਾਇਸ, ਨਿਆਣੇ ਦੇਖੋ ਇੱਧਰ। ਮੇਰੇ ਇੱਥੇ ਕੱਲੀ ਬਹਿਣ ਨਾਲ ਕਿੰਨੀ ਰੌਣਕ ਲੱਗੀ, ਦੇਖੋ ਸਾਡੀ ਗਲੀ 'ਚ। ਦੇਖੋ। Hello guys. ਆਹ ਦੇਖ ਲਓ, ਇਹ ਨੰਗਾ ਧਰੰਗਾ ਹੀ ਪੈਂਦਾ ਗਾਇਸ। ਕਾਕਾ ਸਾਡਾ ਸੁੱਤਾ ਪਿਆ ਏ। ਅੱਜ ਇਹ ਹੋ ਗਿਆ 8 ਦਿਨਾਂ ਦਾ। ਆਏ ਹਾਏ ਹਾਏ, ਅੱਜ ਮੈਨੂੰ ਕੱਕਿਆ ਹੀ ਨਹੀਂ ਭੋਰਾ ਵੀ। ਕਿ ਮੰਮਾ, ਤੁਸੀਂ ਬਿਜੀ ਵਾਲੇ ਹੋ ਗਏ, ਤੁਸੀਂ ਮੈਨੂੰ ਕਿਤੇ ਕੱਕਦੇ ਹੋ, ਤੁਸੀਂ ਮੈਨੂੰ ਬੰਨ੍ਹਦੇ ਹੋ ਕਿਤੇ, ਕੱਕਣ ਆਉਂਦੇ ਹੋ ਕੋਈ ਮੈਨੂੰ? ਮੈਂ ਇੱਥੇ ਲੰਗਾ ਹੀ ਸੁੱਤਾ ਰਹਿਨਾ ਵਾਂ, ਸਾਰੀ ਦਿਹਾੜੀ ਸੁੱਤਾ ਰਹਿਨਾ ਵਾਂ। ਤੂੰ ਉੱਠ ਜਿਆ ਕਰ, ਜੇ ਉੱਠੇਂਗੀ ਤਾਂ ਹੀ ਤੈਨੂੰ ਬੁਲਾਉਂਗੀ ਮੈਂ। ਹਾਏ, ਆਹੋ, ਨਹੀਂ, ਉਹਦਾ ਸੋਹਣਾ ਲੱਗਦਾ ਸੂਟ ਨਾ।
ਰੰਗ ਸੋਹਣਾ।
ਹਾਂ, ਚਲੋ ਠੀਕ ਹੈ ਗਾਇਸ। ਲੰਗੇ ਤਿਰੰਗੇ ਕਾਕੇ ਨੂੰ ਸਾਡੇ ਨੂੰ ਦੇਖ ਲਓ, ਇਹ ਐਂ ਸੌਂਦਾ ਵਾ।
ਮੈਂ ਕਿਹਾ ਡਾਈਪਰ ਘੱਟ ਕਰਦੀ ਇਹਦੇ ਪਾਉਣੇ।
ਸਹੀ ਗੱਲ ਹੈ, ਡਾਈਪਰ ਨਾਲ ਨਾ ਰੈਸ਼ਿਸ ਹੋ ਜਾਣਗੇ ਫਿਰ ਜਲ ਉਹ ਬਹੁਤ ਜ਼ਿਆਦਾ ਵਿਚਾਰੇ ਦੀ ਸਕਿਨ ਤਾਂ ਐ ਹੈ।
ਬਸ ਸਿਰਫ ਰਾਤ ਰਾਤ ਦੀ ਪਾਇਆ ਕਰਨੀ। ਹੋਰ ਕੀ, ਰਾਤ ਰਾਤ ਦੀ ਪਾਉਣੇ ਸਿਰਫ। ਲਾਲ ਤਾਂ ਪਿਆ ਉਹਦਾ ਸਾਰਾ।
ਵਧੀਆ ਹਵਾ ਲੱਗਣ ਦਾ ਮਾੜੀ ਮੋਟੀ, ਫਿਰ ਸਾਰੀ ਉਮਰ ਵਿਚਾਰੇ ਨੇ ਕੱਪੜਿਆਂ 'ਚ ਹੀ ਰਹਿਣਾ। ਅੰਬਰ ਵਾਂਗੂ ਆਦੇ ਜੀਨ ਦੀ ਪਾਈ ਪਿਆ ਵਾ। ਹਾਂ ਬੇ, ਇਹ ਤਾਂ ਗਾਇਸ ਇਹ ਵਿਚਾਰਾ ਬਹੁਤ ਥੱਕ ਜਾਂਦਾ ਵਾ। ਇਹ ਦਿਨੇ ਕਾਕੇ ਨੂੰ ਸਾਂਭਦਾ ਵਾ, ਬਹੁਤ ਜ਼ਿਆਦਾ ਥੱਕ ਜਾਂਦਾ। ਪਹਿਲਾਂ ਇਹ ਪੜਨ ਜਾਂਦੀ ਆ, ਫਿਰ ਇਹ ਕਾਕੇ ਨੂੰ ਸਾਂਭਦੀ ਆ ਇਹ। ਚੱਲ ਜੀ।
ਕਿ ਮੰਮਾ ਕੱਢ ਕੇ ਮਾਰ ਲਾ ਦੂੰਗਾ।
ਆ ਇਧਰੋਂ ਕੀ ਖਜ਼ਾਨਾ ਕੱਢਦਾ? Guys, good night.
Bye bye.
Bye bye.
Guys, 11 ਵੱਜ ਗਏ ਨੇ ਰਾਤ ਦੇ, 11 ਕੀ 12 ਹੀ ਵੱਜ ਗਏ ਨੇ ਤੇ ਹਜੇ ਤੱਕ ਅਸੀਂ ਸੁੱਤੇ ਵੀ ਨਹੀਂ ਗਏ। ਕੰਮ ਹੀ ਕਰੀ ਜਾਂਦੇ ਆ, ਕੰਮ ਤੇ ਲੱਗੇ ਪਏ। ਕਸਟਮਰ ਘਰੇ ਆਈ ਜਾਂਦੇ, ਕੱਪੜੇ ਲਈ ਜਾਂਦੇ, ਤੁਸੀਂ ਨਹੀਂ ਲੈਂਦੇ, ਬਸ ਜਲਦੀ ਜਲਦੀ ਲਓ ਤੇ
ਤੁਸੀਂ ਵੀ ਕਰ ਦਿਓ ਆਰਡਰ ਜਲਦੀ ਜਲਦੀ। ਹਜੇ ਤੱਕ ਦੇਖ ਲਓ ਕਸਟਮਰ ਨਾ ਘਰੇ ਆਈ ਜਾਂਦੇ ਆ। ਅਸੀਂ ਵੈਸੇ ਸਮਾਨ ਕਰਤਾ ਸੀ ਇਕੱਠਾ ਤੇ ਚਲੋ ਦੁਕਾਨ ਦੁਬਾਰੇ ਵਧਾ ਕੇ ਖੋਲੀ ਦੀ ਤਾਂ ਨਹੀਂ, ਪਰ ਸਾਡੀ ਦੁਕਾਨ ਇੱਥੇ ਖੁੱਲੀ ਹੋ ਰਹਿੰਦੀ ਆ। ਦੇਖ ਲਓ, ਹਜੇ ਵੀ ਅਸੀਂ ਪੈਕਿੰਗ ਕਰਕੇ ਹਟੇ ਆ ਹੁਣ ਦੁਬਾਰਾ।
ਸਮਾਨ ਕੱਢੇ ਰੱਖਿਆ।
ਹਜੇ ਦੋ ਗਾਹਕ ਘਰੇ ਆ ਗਏ ਸੀ ਫੇਰ।
ਹਾਂ, ਮੇਰੇ ਕੰਨ ਪੱਕ ਗਿਆ ਜਿਵੇਂ ਕੰਨ।
ਕੁੜੀਆਂ ਨਾਲ ਖੇਡਦਾ ਹੁੰਨਾ ਵਾ ਤਾਂ ਹੀ, ਜੇ ਕੁੜੀਆਂ ਨਾਲ ਖੇਡੋ ਤਾਂ ਕੰਨ ਪੱਕਦੇ ਆ।
ਉਹ ਕੰਨ ਨਹੀਂ ਪੱਕਿਆ, ਜ਼ਖਮ ਹੋ ਗਿਆ ਮਾਮਾ।
ਨਾ ਫਿਰ ਆਖੇ ਮਰਿਆ ਨਹੀਂ, ਆਕੜਿਆ ਵਾ। ਉੱਥੇ ਹੀ ਗੱਲ ਆ ਗਈ ਫਿਰ।
ਗਾਇਸ, ਮੇਰੇ ਖੁਰਕ ਹੁੰਦੀ ਪਈ ਆ।
ਹੁਣ ਗਾਇਸ ਨੇ ਥੋੜੀ ਕਰਨੀ ਆ, ਕਰ ਲਾ ਫਿਰ ਜੇ ਹੁੰਦੀ ਆ ਤਾਂ।
ਤਾਂ ਚੱਲੋ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਤੁਸੀਂ ਸਾਰੇ ਜਣੇ ਜਲਦੀ ਜਲਦੀ ਸਾਡੇ ਤੋਂ ਕੱਪੜੇ ਖਰੀਦੋ, ਆਰਡਰ ਕਰੋ ਸਾਰੇ ਜਣੇ। ਕਾਇਨਾਤ ਕਲੈਕਸ਼ਨ ਨੂੰ ਫੋਲੋ ਕਰੋ, ਫੋਲੋਵਰ ਤੇ ਫੋਲੋਵਰ ਆਈ ਜਾਂਦੇ ਆ, ਆਰਡਰ ਤੇ ਆਰਡਰ ਆਈ ਜਾਂਦੇ ਆ।
ਕਾਇਨਾਤ ਕਲੈਕਸ਼ਨ ਲੁਧਿਆਣਾ ਨੂੰ ਸਾਰੇ ਜਣੇ ਫੋਲੋ ਕਰ ਲਓ ਗਾਇਸ, ਕਰ ਲਓ, ਠੀਕ ਹੈ ਜੀ।
ਨਿਊ ਸਟਾਕ ਲਿਆਵਾਂਗੇ ਜਲਦੀ ਆਪਾਂ।
ਤੇ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਮੈਂ ਅੱਜ ਸੂਟ ਪਾਇਆ ਸੀਗਾ ਤੇ ਉਹ ਤੁਸੀਂ ਪਹਿਲਾਂ ਦੇਖ ਹੀ ਲਿਆ ਵੀਡੀਓ 'ਚ। ਐਨ ਮਲਾਈ ਵਰਗਾ ਸੂਟ ਹੈ।
ਹਾਂਜੀ ਗਾਇਸ,
ਸੱਚੀ ਗਾਇਸ, ਬਹੁਤ ਵਧੀਆ ਏ। ਤੇ ਤੁਸੀਂ ਸਾਰੇ ਜਣੇ ਵੀ ਪਰਚੇਜ਼ ਕਰੋ। ਤੇ ਮੈਂ ਆਰਡਰ ਲਾਇਆ ਹੋਇਆ ਵੈਸੇ ਆਪਣੇ ਕਾਇਨਾਤ ਵਾਲੇ ਪੇਜ ਤੇ ਲੱਗਿਆ ਆਰਡਰ।
ਉਹ ਇੱਕ ਹੋਰ ਆ ਗਿਆ ਅੰਮਾ, ਜੋ ਗੇਟ ਖੋਲ ਕੇ ਆਓ।
ਜਾ ਰਹੀ ਤੇ ਕੋਈ ਆਇਆ, ਕੌਣ ਆਇਆ?
ਗਾਇਸ, ਹੋਰ ਆ ਗਿਆ, ਇੱਕ ਹੋਰ ਜਣਾ ਆ ਗਿਆ, ਪਤਾ ਨਹੀਂ ਕੌਣ।
ਉਹ ਹੀ ਆ ਆਯੂਸ਼ ਆ ਨਾ ਜਿਹੜਾ ਉਹ ਸਿਲੈਕਟ ਕਰਨ ਲਈ ਉਹ ਪੀਸ ਲੈ ਗਏ ਸੀਗੇ।
ਹਾਂ ਹਾਂ ਹਾਂ।
ਦੇਖਦੇ ਆ ਕਿੰਨੇ ਸਿਲੈਕਟ ਕੀਤੇ, ਕਿਹੜਾ ਕੀਤਾ।
ਕਿਹੜਾ ਲਿੱਤਾ ਸੀ ਵੈਸੇ?
ਲਿਆ ਮੈਨੂੰ ਦਿਖਾ ਕਿਹੜਾ ਲਿਆ, ਮੈਂ ਦੱਸ ਦਿੰਨੀ ਆ। ਹੈ
ਤੇ ਚਲੋ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ
ਪ੍ਰੈਸ ਕਰ ਦੋ, ਪ੍ਰੈਸ।
ਪ੍ਰੈਸ ਕਰ ਲਓ ਗਾਇਸ। ਤਾਂ bye bye guys, love you to all.
ਉਹ ਜਿਹੜਾ ਕ੍ਰਿਸਮਸ ਵਾਲਾ ਸੀਗਾ ਹੁਣ ਲਿੱਤਾ।